ਪਾਉਣ ਦੇ ਵਾਸਤੇ ਸ਼ਾਜੀ ਵਧਦਾ ਹੋਇਆ ਖਿਡਾਰੀ। ਕੌਣ ਲਾਊਗਾ ਜਫਾ ਪੰਜ ਸੌ ਡਾਲਰ ਦਾ? ਸੁੱਖੇ ਵੱਲੋਂ ਸੁੱਖਾ ਰਾਊ ਕੇ ਹੈਰੀ ਧਾਲੀਵਾਲ ਤੇ ਮਨਪ੍ਰੀਤ ਥਿੰਦ ਹੋਣਾਂ ਵੱਲੋਂ, ਜਗਰੂਪ ਜੌਲ ਉਹਨਾਂ ਵੱਲੋਂ ਪੰਜ ਸੌ ਡਾਲਰ ਦੇ ਮਾਨ ਸਨਮਾਨ ਹੋਣਗੇ। ਤਾਂ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਸ਼ਾਜੀ ਦੀ, ਹੋਈ ਪਈ ਫਿਰ ਬੱਲੇ ਬੱਲੇ। ਕਿਹੜਾ ਟੱਕਰਨ ਦੀ ਕੋਸ਼ਿਸ਼ ਕਰੇਗਾ? ਸਮਾਂ ਮਹਾਨ ਖੇਡ ਕਬੱਡੀ ਸਮੇਂ ਦੀ ਮੁਹਤਾਜ। ਆ ਦੁੱਗਾ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ। ਆ ਮੁੰਡਾ ਹਵਾ ਹਵਾਈ, ਮੁੰਡਾ ਕਬੱਡੀ ਕਬੱਡੀ ਕਬੱਡੀ।
ਹਾ ਹਾ ਹਾ, ਇਹ ਆ ਦੁੱਗਾਂ ਵਾਲਾ ਖੁਸ਼ੀ ਖੁਸ਼ਦੀਪ।
ਅੱਜ ਵੀ ਲੱਖਿਆ ਪੰਜ ਸੌ ਖੁਸ਼ੀ ਦਾ। ਕਬੱਡੀਆਂ ਚੜ ਚੜ ਕੇ ਪੈਂਦੀਆਂ ਹੋਈਆਂ। ਲੈ ਵੀ ਗੱਲ ਵਾਲਾ।
ਲਓ ਸ਼ੰਕਰ ਦੀ ਕਬੱਡੀ, ਰਣਜੀਤ ਸਿੰਘ ਜੀ, ਨੇਕਾ ਨਕੋਦਰ, ਅਮਰਿੰਦਰ ਸ਼ੇਰਗਿੱਲ, ਬਲਵੀਰ ਬੈਂਸ ਦਾ ਧੰਨਵਾਦ। ਲਓ ਸ਼ੰਕਰ ਦੀ ਕਬੱਡੀ ਨਾਲ ਜੁੜ ਜੀਏ। ਐਬਲ ਫੋਰ ਆਜ਼ਾਦ ਪੰਜਾਬ ਕੇਸਰੀ ਮੰਗਲ ਸਿੰਘ ਮੰਗੀ, ਕਬੱਡੀ ਦਾ ਕਿੰਗ ਹੁਣ ਲੱਗਦਾ ਸ਼ੰਕਰਾ।
ਲੈ ਵੀ ਸੁੱਖਿਆ ਪੰਜ ਸੌ ਡਾਲਰ, ਸੁੱਖਿਆ ਪੰਜ ਸੌ ਡਾਲਰ ਦਾ।
ਆ ਛੱਕਾ ਜਾਂ ਮੋਹਿਤ ਡੀਂਗ। ਲੋ ਸਮੇਂ ਦੀ ਬਾਤਾਂ ਹੋਣਗੀਆਂ। ਕਬੱਡੀ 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 ਕਰਦਾ ਕੇਵਲ ਵਧਿਆ ਹੋਇਆ। ਤੀਹ ਸੈਕਿੰਡ ਦੀ ਸਮੇਂ ਦੀ ਆ ਕੀ ਬੱਲੇ ਬੱਲੇ ਹੋਵੇਗੀ। ਲੋ ਇਸ ਸਮੇਂ ਦੁੱਗਿਆਂ ਵਾਲਾ, ਆ ਦੁੱਗਿਆਂ ਵਾਲਾ, ਇਹ ਆ ਗਿੱਲ ਪਰਿਵਾਰ ਦਾ, ਇਹ ਕਹੋਦਾ ਕਿਸੇ ਤੋਂ ਮੈਂ ਘੱਟ ਬੱਲੀਏ। ਆ ਖੇਡਦਾ ਖੇਡਦਾ ਦਲੇਰੀ ਫੁੱਲ ਨਾਲ।
ਏ ਬੱਲੇ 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 ਬੱਲੇ, ਹਾ ਹਾ ਹਾ, ਐਕਸ਼ਨ ਖੁਸ਼ੀ ਦੇ ਤੇ ਹੁੱਲੇ ਹੁਲਾਰੇ।
ਲਓ ਫੇਰ ਕਬੱਡੀ ਮੈਦਾਨ ਦੇ ਵਿੱਚ ਪੈ ਗਈ ਹੈ, ਫੇਰ ਕਬੱਡੀ ਪੈ ਗਈ ਹੈ। ਫਾਈਨਲ ਮੈਚ ਹੈ, ਦੋ ਹਜ਼ਾਰ ਚੌਵੀ ਦਾ ਕਬੱਡੀ ਸੀਜ਼ਨ ਹੈ, ਅੱਠ ਤਰੀਕ ਐਡਮਿੰਟਨ ਦੇ ਕਬੱਡੀ ਕੱਪ ਦੀ ਹੈ। ਦੁੱਗਾ ਵਾਲੇ ਦੇ ਨਾਲ ਲਾ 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 ਲਾ, ਸਾਜੀ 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 ਖੁਸ਼ੀ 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 ਸਾਜੀ ਖੁਸ਼ੀ ਸਾਜੀ ਖੁਸ਼ੀ, ਰੋਟਰੀ ਸਟੇਡੀਅਮ, ਸਾਜੀ ਤੇ ਖੁਸ਼ੀ, ਸਾਜੀ ਤੇ ਖੁਸ਼ੀ, ਸਾਜੀ ਤੇ ਖੁਸ਼ੀ।
ਫਰਿਆ ਫਰਿਆ ਤੇ ਏ ਜੋ ਤੂਰ ਕਰੰਕ ਆਟੋ ਇਹਨਾਂ ਵੱਲੋਂ ਦੋ ਸੌ ਡਾਲਰ। ਮੇਲਾ ਹੀ ਮੁੱਕ ਗਿਆ।